27 ਤਰੀਕ ਨੂੰ ਸੰਤਾ ਮਹਾਪੁਰਸ਼ਾ ਦੀ ਰਹਿਮਾਈ ਹੇਠ ਟੀਰੇ ਤੇ ਲਾਲ ਰੰਗ ਦੇ ਟੀਰ ਕਮਾਨ ਵਾਲਾ ਨਿਸ਼ਾਨ ਸਾਹਿਬ ਚੜਾਇਆ ਗਿਆ ਸੀ ਜੋ ਆਪਸ ਵਿੱਚ ਮਨਮਟਾਵ ਆਪਸੀ ਮਟਾਵ ਹੈਗੇ ਸੀ ਅੱਜ ਸਾਰਿਆਂ ਦੀ ਆਪਸ ਵਿੱਚ ਸਹਿਮਤੀ ਹੋਈ ਹੈ ਕਿ ਲਾਲ ਰੰਗ ਟੀਰ ਕਮਾਨ ਨੂੰ ਜਿਹੜੀ ਮਾਨਤਾ ਦਿੱਤੀ ਗਈ ਹੈ ਔਰ ਦੂਸਰਾ ਜਿਹੜੀ ਪਾਵਨ ਸੱਤੇ ਚਿੰਨ ਉਹ ਲੈ ਕੇ ਚਰਚਾ ਚੱਲ ਰਹੀ ਹੈ ਉਹ ਗਾਂ ਹੋਰ ਮੀਟਗਾ ਕਰਕੇ ਜਿਹੜੀ ਚਰਚਾ ਚੱਲਦੀ ਰਹੂਗੀ ਹੋਰ ਵੀ ਬਾਹਰਲੇ ਸਾਰੇ ਸੰਤਾਂ ਮਹਾਂਪੁਰਸ਼ਾਂ ਨੂੰ ਨਾਲ ਲੈ ਕੇ ਪਾਵਨ ਸਤਿਜਨ ਤੇ ਵਿਚਾਰ ਚਰਚਾ ਕੀਤੀ ਜਾਊਗੀ ਔਰ ਚर्चा ਕਰਨ ਤੋਂ ਬਾਅਦ ਜੋ ਵੀ ਸੰਤਾਂ ਮਹਾਂਪੁਰਸ਼ਾਂ ਦੀ ਆਪਸੀ ਸਹਿਮਤੀ ਹੋ ਗਈ ਉਹ ਚੀਜ਼ ਨੂੰ ਸਾਹਮਣੇ ਲਿਆਂਦਾ ਜਾਊਗਾ ਜੋ ਬੋਲੇ ਸੋਨਰ ਪੈ ਪ੍ਰਭੂ ਨਾਮ ਦੀ ਰਾਜ ਕੀ ਜੈ ਸ਼੍ਰੀ ਸ਼੍ਰੀ 108 ਸਤਿਗੁਰੂ ਜੀ ਆਜਿ ਮਹਾਰਾਜ ਕੀ ਜੈ ਸਤਿਗੁਰੂ ਪੂਰਨ ਆਜਿ ਮਹਾਰਾਜ ਜੀ ਦੀ ਜੈ 30 ਤਰੀਕ ਦਾ ਜੋ ਬਲੇ ਸੋਨਰ ਪਏ ਭਗਵਾਨ ਵਾਲਮੀਕ ਮਹਾਰਾਜ ਜੀ ਜੈ ਸਤਿਗੁਰੂ ਗਿਆਨ ਆਜਿ ਮਹਾਰਾਜ ਜੀ ਜੈ ਪੂਰੀ ਸਾਰ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਜੋ 27 ਤਰੀਕ ਨੂੰ ਪੀਰ ਕਮਾਨ ਦਾ ਲਾਲ ਰੰਗ ਦਾ ਨਿਸਾਨ ਸਾਹਿਬ ਪੂਰੇ ਸੰਸਮਾਦੀ ਰਹਿਣਮਾਈ ਸਮਾਜ ਦੀ ਰਹਿਣਮਾਈ ਜਿਹੜਾ ਆ ਗਿਆ ਸੀ ਤੇ ਉਸ ਦੇ ਵਿੱਚ ਜੋ ਸਾਡੇ ਸਮਾਜ ਵਿੱਚ ਘਰ ਵਿੱਚ ਜਿਹੜਾ ਕੋਈ ਕਿਸੇ ਨੂੰ ਆਵਾਜ਼ ਆ ਦੀਦਾ ਸੀਗਾ ਕੁਝ ਲੋਕਾਂ ਨੇ ਵੀਡੀਓ ਪਾ ਪਾ ਕੇ ਵੀ ਕੁਝ ਜ਼ਿਆਦਾ ਕਰ ਦਿੱਤਾ ਗਿਆ ਅਸੀਂ ਇਕੱਠੇ ਹੈਗੇ ਆ ਕੋਈ ਐਦਾਂ ਦੀ ਗੱਲ ਨਹੀਂ ਸਾਡੇ ਆਪੋ ਵਿੱਚ ਦੀ ਗੁੱਸੇ ਰਾਜੀ ਵੀ ਹੋਣਾ ਹੈ ਰਾਜੀ ਵੀ ਹੋਣਾ ਇੱਕ ਦੂਜੇ ਦੇ ਨਾਲ ਉਹਦੇ ਵਿੱਚ ਇਹ ਆ ਵੀ ਜਿਹੜਾ 30 ਤਰੀਕ ਦਾ ਸਮਾਗਮ ਰੱਖਿਆ ਗਿਆ ਵਾ ਔਰ ਦਸਤਾਰਾਮ ਜੀ ਵੱਲੋਂ 20 ਤਰੀਕ ਦਾ ਉਸ ਤੋਂ ਬਾਅਦ ਵੀ ਇਹਨਾਂ ਨੇ ਅਰਦਾਸ ਬੇਨਤੀ ਮਾਲਕ ਦੇ ਅੱਗੇ ਸਾਰਿਆਂ ਨੇ ਹੀ ਰਲ ਕੇ ਮਿਲ ਕੇ ਕਰਨੀ ਹੈਗੀ ਆ ਤੇ ਜਿਹੜਾ ਸਾਂਝਾ ਪ੍ਰੋਗਰਾਮ ਜਿਹੜਾ ਅਸੀਂ ਉੱਥੇ ਕਰ ਰਹੇ ਤੇ ਦਸਤਾਰਾਮ ਜੀ ਦੇ ਨਾਲ ਜਿੰਨਾ ਸੰਗਤ ਸਭਾ ਜਾਊਗਾ ਸੰਤ ਸਮਾਜ ਵੱਲੋਂ ਸੰਗਤਾਂ ਵੱਲੋਂ ਉਹਨਾਂ ਨੂੰ ਮਾਨ ਸਮਾਨ ਸਤਿਕਾਰ ਕੀਤਾ ਜਾਊਗਾ ਆਨੂੰ ਤੇ ਉਸ ਤੋਂ ਬਾਅਦ ਜਿਹੜੀ ਆਪਣੀ ਕੋਈ ਵੇ ਕੋਈ ਸੱਚਾ ਚੰਦੇ ਨਿਸ਼ਾਨ ਦੀ ਜਿਹੜੀ ਗੱਲ ਚੱਲਦੀ ਹੈਗੀ ਆ ਉਹ ਆਪਣੇ ਜੋ ਸੰਤ ਸਮਾਜ ਸਾਰੀ ਬੈਠ ਕਰਾਂਗੇ ਉਹਦੇ ਵਿੱਚ ਵਿਚਾਰ ਚਰਚਾ ਸਾਰੇ ਕਰਾਂਗੇ ਰਲ ਕੇ ਮਿਲ ਕੇ ਆਪਾਂ ਜਿਹੜੇ ਹੈਗੇ ਚੱਲਦੇ ਰਹੂਗੀ ਵਿਚਾਰ ਉਹਦਾ ਕੋਈ ਨਾ ਕੋਈ ਕੁੱਤੀ ਨੂੰ ਕੋਈ ਬਾਅਦ ਦੇ ਵਿੱਚ ਆਪਣਾ ਚੱਲਦਾ ਰਹੇ ਜੋ ਬੋਲੇ ਸੋਨਰ ਬਹਿ ਗੁਰੂ ਸਾਹਿਬ ਜੀ ਨੇ ਕਿਹਾ ਮਹਾਰਾਜ ਜੀ ਸਤਿਗੁਰੂ ਗਿਆਨनाथ ਮਹਾਰਾਜ ਜੀ ਇਹ ਮਾਰਾਮ ਕੀ ਜਮਾ ਜੋ ਬੋਲਣ ਦਾ ਆ ਬੋਲ ਬੋਲ ਆ ਬੋਲ ਬੋਲ ਆ ਬੋਲ ਬੋਲ ਜੋ ਬੋਲੇ ਸੋਨਰ ਭੈ ਭਗਵਾਨ ਵਾਲਮੀਕ ਮਹਾਰਾਜ ਜੀ ਸਹਿਬ ਸਤਿਗੁਰ ਗਿਆਨ ਦਾਤ ਮਹਾਰਾਜ ਕੀ ਜੈ ਸਭ ਦੇਸ਼ ਵਾਸੀਆਂ ਨੂੰ ਤੇ ਪ੍ਰਮਾਤਮਾ ਵਾਲਮੀਕ ਮਹਾਰਾਜ ਨੂੰ ਪਿਆਰ ਕਰਨ ਵਾਲਿਆਂ ਨੂੰ ਅਪੀਲ ਕਰਦੇ ਆ ਕਿ ਜੋ 30 ਤਰੀਕ ਨੂੰ ਪ੍ਰੋਗਰਾਮ ਹੋ ਰਿਹਾ ਵਾ ਉਹ ਜਿਹੜਾ ਉਹ ਸਾਦੇ ਪੁੱਤਰ ਤੇ ਹੋਏਗਾ ਕਿ ਸਾਡਾ ਸਮਾਜ ਜਿਹੜਾ ਇਕੱਠਾ ਵਾ ਇਕੱਠਾ ਹੋ ਕੇ ਜਿਹੜਾ ਉਹ ਦਿਨ ਮਨਾਇਆ ਜਾਊਗਾ ਜੈ ਵਾਲਮੀ ਕੀ ਹਰ ਹਰ ਵਾਲਮੀ आ धर्म प्रेमियों जय वाल्मीकि हाँ। पूरे देश को ये बताते हुए मुझे खुशी हो रही है कि आज लगभग कोई चार घंटे बहुत ही अच्छे माहौल में चर्चा हुई जो पावन वाल्मीकि तीर्थ पे निशान लगाया गया लाल ध्वज तीर कमान सहित हम सब ने उसको अपनी सहमति दी कि वो तीर्थ पे प्रॉपर सही जगह लगाया जाएगा और हम सारे उसमें शामिल होंगे आदि पावन सत्या के बारे में हमारे जो प्रमुख संत हैं यहाँ बाबा मलकीत नाथ जी बाबा सेवकनाथ जी बाबा गिरधारी नाथ जी और प्रशासन की हाजिरी में इन लोगों की सहमति है मगर इनका एक बात जरूर अच्छी बात है कि बाकी सारे संतों की सहमति लेके आदि पवन सत्या चढ़ाया जाएगा और इस आश्वासन को क्योंकि संतों की जुबान होती बड़ी बात होती है उस आश्वासन को हम मानते हुए हमने तीस तारीख को प्रार्थना करेंगे हम इकट्ठे होके मगर जो बहुत बड़ी गिनती में हमने कहा था वो रद्द किया जाएगा अब बड़ी गिनती में लोगों को बुलाया जाएगा सिर्फ प्रमुख लोग आएंगे हर शहर के होंगे हर शहर के प्रमुख लोग आएंगे और बैठ के पावन वाल्मीकि तीर्थ पे परमात्मा के चरणों में एक क्षमा याचना भी करेंगे और अपनी एकता का प्रदर्शन भी करेंगे जय भारत